ਹਾਂਜੀ, ਵਿਸਕੋਸ ਸੌਫਟ ਔਰਗੈਂਜ਼ਾ ਦੀ ਥ੍ਰੈਡ ਵਰਕ, ਸੀਕੁਐਂਸ ਦਾ ਵਰਕ ਫਰੰਟ ਤੇ, ਹੈਵੀ ਡਿਜ਼ਾਈਨਰ ਬਾਜ਼ੂ ਰਹੇਗੀ। ਵਿਸਕੋਸ ਮਸਲੀਨ ਦੀ ਇਸ ਦੇ ਨਾਲ ਬਾਟਮ ਰਹੇਗੀ। ਡਿਜੀਟਲ ਪ੍ਰਿੰਟ ਔਰ ਪਿਓਰ ਵਿਸਕੋਸ ਸੌਫਟ ਔਰਗੈਂਜ਼ਾ ਦੁਪੱਟਾ ਡਿਜ਼ਾਈਨਰ ਲੈਸ ਵਾਲਾ। ਇਸ ਦਾ ਤੁਸੀਂ ਆਰਡਰ ਪਲੇਸ ਕਰ ਸਕਦੇ ਹੋ। ਬਹੁਤ ਜ਼ਿਆਦਾ ਸੋਹਣੇ ਸੂਟ ਰੈਡੀ ਹੋਏ ਨੇ। ਕਰੇਪ ਦਾ ਸੂਟ ਰਹੇਗਾ, ਚਨੌਨ ਦਾ ਦੁਪੱਟਾ, ਨੈਕ ਤੇ ਤੁਹਾਨੂੰ ਹੈਂਡ ਵਰਕ ਮਿਲੇਗਾ ਔਰ ਇਸ ਦੇ ਸਲੀਵਸ ਤੇ ਵੀ ਹੈਂਡ ਵਰਕ ਮਿਲੇਗਾ। 3300 ਦੇ ਵਿੱਚ ਇਹ ਵੀ ਤੁਸੀਂ ਘਰ ਬੈਠੇ ਸੂਟ ਬਾਈ ਕਰ ਸਕਦੇ ਹੋ। ਬਹੁਤ ਹੀ ਜ਼ਿਆਦਾ ਪਿਆਰਾ ਕਲਰ ਹੈ ਸੂਟ ਦਾ। ਇਹ ਆਪਣੇ ਕੋਲ ਟੈਬੀ ਦੀ ਸ਼ਰਟ ਰਹੇਗੀ, ਨੈਕ ਤੇ ਸਲੀਵਸ ਤੇ ਹੈਂਡ ਵਰਕ ਮਿਲੇਗਾ, ਬਾਟਮ ਤੇ ਵੀ ਤੁਹਾਨੂੰ ਵਰਕ ਮਿਲੇਗਾ। ਟੈਬੀ ਦੀ ਇਸ ਦੇ ਨਾਲ ਬੂਟੀ ਬਾਟਮ ਮਿਲੇਗੀ, ਚਨੌਨ ਦਾ ਬੂਟੀ ਦੁਪੱਟਾ ਮਿਲੇਗਾ। 2300 ਵਿੱਚ ਘਰ ਬੈਠੇ ਬਾਈ ਕਰ ਸਕਦੇ ਹੋ। ਨੈਚੁਰਲ ਕਰੇਪ ਦਾ ਸੂਟ ਰਹੇਗਾ, ਨੈਕ ਤੇ ਔਰ ਸਲੀਵਸ ਤੇ ਤੁਹਾਨੂੰ ਟੋਟਲ ਹੈਂਡ ਵਰਕ ਮਿਲੇਗਾ। 1899 ਵਿੱਚ ਇਹ ਵੀ ਤੁਸੀਂ ਘਰ ਬੈਠੇ ਸੂਟ ਬਾਈ ਕਰ ਸਕਦੇ ਹੋ। ਨੈਚੁਰਲ ਕਰੇਪ ਦਾ ਇਹ ਵੀ ਸੂਟ ਰਹੇਗਾ, ਚਨੌਨ ਦਾ ਦੁਪੱਟਾ with four side border and lace ਮਿਲੇਗੀ। ਹੈਂਡ ਵਰਕ ਹੋਇਆ ਸੂਟ ਤੇ ਔਰ 2899 ਵਿੱਚ ਇਹ ਵੀ ਘਰ ਬੈਠੇ ਬਾਈ ਕਰ ਸਕਦੇ ਹੋ। ਜਾਰਜਟ ਦਾ ਸੂਟ ਰਹੇਗਾ, ਟੈਬੀ ਦੀ ਬਾਟਮ ਰਹੇਗੀ, ਚਨੌਨ ਦਾ ਦੁਪੱਟਾ ਰਹੇਗਾ ਵਿਦ ਗੋਟਾ ਪੱਤੀ। ਬਹੁਤ ਹੀ ਜ਼ਿਆਦਾ ਸੋਹਣਾ ਹੈਂਡ ਵਰਕ ਦਾ ਸੂਟ ਹੈ। 2499 ਵਿੱਚ ਇਹ ਵੀ ਤੁਸੀਂ ਘਰ ਬੈਠੇ ਸੂਟ ਬਾਈ ਕਰ ਸਕਦੇ ਹੋ। ਨੈਕਸਟ, ਤੁਸੀਂ ਇਹ ਵਾਲੇ ਸੂਟ ਨੈਚੁਰਲ ਕਰੇਪ 'ਚ ਵੀ ਰੈਡੀ ਕਰਵਾ ਸਕਦੇ ਹੋ, ਟੈਬੀ ਸਿਲਕ 'ਚ ਵੀ ਰੈਡੀ ਕਰਵਾ ਸਕਦੇ ਹੋ। ਨੈਚੁਰਲ ਕਰੇਪ ਦਾ ਸੂਟ ਰਹੇਗਾ, ਚਨੌਨ ਦਾ ਦੁਪੱਟਾ ਰਹੇਗਾ, ਹੈਂਡ ਵਰਕ ਮਿਲੇਗਾ। 2000 ਦੇ ਵਿੱਚ ਤੁਸੀਂ ਸੂਟ ਬਾਈ ਕਰ ਸਕਦੇ ਹੋ। ਜੇਕਰ ਤੁਸੀਂ ਟੈਬੀ ਸਿਲਕ ਵਿੱਚ ਸੂਟ ਰੈਡੀ ਕਰਵਾਉਣਾ, ਚਨੌਨ ਦਾ ਨਾਲ ਦੁਪੱਟਾ ਮਿਲੇਗਾ, ਫੁੱਲ ਹੈਂਡ ਵਰਕ ਰਹੇਗਾ, 2300 ਦੇ ਵਿੱਚ ਬਾਈ ਕਰ ਸਕਦੇ ਹੋ। ਸੇਮ ਇਸ ਤਰ੍ਹਾਂ ਸੂਟ ਰੈਡੀ ਕਰਕੇ ਦੇਵਾਂਗੇ। ਟੈਬੀ georgette lining digital print shirt ਰਹੇਗੀ 1.70 ਵੱਡੇ ਪਣੇ ਦੀ with pure tabby lining tie dye bottom ਰਹੇਗੀ 2.5 ਮੀਟਰ। ਇਸ ਦੇ ਨਾਲ ਤੁਹਾਨੂੰ ਪਿਓਰ ਟੈਬੀ ਲਾਈਨਿੰਗ ਦੁਪੱਟਾ ਮਿਲੇਗਾ, ਵਰਕ ਮਿਲੇਗਾ, ਲੈਸ ਮਿਲੇਗੀ। ਇਸ ਦਾ ਸਟੱਫ ਬਹੁਤ ਹੀ ਜ਼ਿਆਦਾ ਫਾਈਨ ਕੁਆਲਿਟੀ ਹੈ। 1499 ਵਿੱਚ ਇਹ ਘਰ ਬੈਠੇ ਤੁਸੀਂ ਸੂਟ ਬਾਈ ਕਰ ਸਕਦੇ ਹੋ। ਵਿਸਕੋਸ ਔਰਗੈਂਜ਼ਾ ਸ਼ਰਟ ਰਹੇਗੀ 2.5 ਮੀਟਰ, ਵਰਕ ਮਿਲੇਗਾ, ਟੈਬੀ ਸਿਲਕ ਦੀ ਬਾਟਮ, ਔਰਗੈਂਜ਼ਾ ਦੁਪੱਟਾ। ਦੁਪੱਟੇ ਤੇ ਵੀ ਤੁਹਾਨੂੰ ਵਰਕ ਮਿਲੇਗਾ ਲੈਸ ਦਾ। 1650 ਵਿੱਚ ਇਹ ਬਾਈ ਕਰ ਸਕਦੇ ਹੋ। ਟੈਬੀ ਸ਼ਿਮਰ ਆਲ ਓਵਰ ਸੂਟ ਰਹੇਗਾ 5 ਮੀਟਰ, ਨੈਕ ਤੇ ਹੈਂਡ ਵਰਕ ਆ, ਸ਼ਿਮਰ ਸਿਲਕ ਦੀ ਬਾਟਮ ਰਹੇਗੀ, ਪ੍ਰਿੰਟਡ ਦੁਪੱਟਾ ਰਹੇਗਾ। 1350 ਵਿੱਚ ਇਹ ਵੀ ਸੂਟ ਤੁਸੀਂ ਬਾਈ ਕਰ ਸਕਦੇ ਹੋ। ਬਹੁਤ ਜ਼ਿਆਦਾ ਸੋਹਣੇ ਸੂਟ ਨੇ। 5 ਮੀਟਰ ਸੂਟ ਰਹੇਗਾ ਕਰੇਪ ਦਾ, fancy thread work and hand work the touch ਆ। ਬਾਜੂ ਤੇ ਵਰਕ ਮਿਲੇਗਾ। ਤੁਸੀਂ ਬਾਜੂ ਤੇ ਵੀ ਵਰਕ ਲਿਆ ਸਕਦੇ ਹੋ ਜਾਂ ਤੁਸੀਂ ਪੌਂਚੇ ਤੇ ਵੀ, ਬਾਟਮ ਤੇ ਵੀ ਵਰਕ ਲਿਆ ਸਕਦੇ ਹੋ। ਦੁਪੱਟਾ ਚਨੌਨ ਦਾ 2.25 ਮੀਟਰ, ਫੋਰ ਸਾਈਡ ਲੈਸ ਵਾਲਾ। 950 ਦੇ ਵਿੱਚ ਇਹ ਸੂਟ ਤੁਸੀਂ ਘਰ ਬੈਠੇ ਬਾਈ ਕਰ ਸਕਦੇ ਹੋ। ਨੈਕਸਟ ਆਪਣੇ ਕੋਲ ਸ਼ਰਟ ਰਹੇਗੀ 2.5 metre, bottom 2.5 metre, matching suit ਰਹਿਣਗੇ। ਸਵਸ ਜਾਰਜਟ ਰਹੇਗਾ, ਆਰੀ ਵਰਕ ਹੋਇਆ ਸ਼ਰਟ ਤੇ, ਇਹ ਤੁਸੀਂ ਸੂਟ ਬਾਈ, ਵਿਦਆਊਟ ਦੁਪੱਟਾ ਸੂਟ ਤੁਹਾਨੂੰ ਮਿਲੇਗਾ, 800 ਦੇ ਵਿੱਚ ਬਾਈ ਕਰ ਸਕਦੇ ਹੋ। ਇਹ ਵੀ ਆਪਣੇ ਕੋਲ ਡਿਜੀਟਲ ਚੈੱਕ ਟੈਬੀ ਪ੍ਰਿੰਟ ਸ਼ਰਟ ਰਹੇਗੀ 2.5 ਮੀਟਰ, ਵਿਦ ਮਸਲੀਨ ਦੀ ਪਲੇਨ ਬਾਟਮ ਰਹੇਗੀ 2.5 ਮੀਟਰ। 650 ਦੇ ਵਿੱਚ ਇਹ ਸੂਟ ਤੁਸੀਂ ਬਾਈ ਕਰ ਸਕਦੇ ਹੋ, ਵਿਦਆਊਟ ਦੁਪੱਟਾ ਇਹ ਸੂਟ ਰਹਿਣਗੇ। WhatsApp number ਮੇਰਾ ਮੈਂਸ਼ਨ ਹੈ, ਸਕਰੀਨਸ਼ਾਟ ਸੈਂਡ ਕਰਕੇ ਤੁਸੀਂ ਆਰਡਰ ਪਲੇਸ ਕਰ ਸਕਦੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਹੈ ਜੀ, ਪੇਮੈਂਟ ਐਡਵਾਂਸ ਕਰਨੀ ਪੈਂਦੀ ਹੈ। ਜੋ ਵੀ ਇਸ ਵੀਡੀਓ ਵਿੱਚ ਤੁਹਾਨੂੰ ਸੂਟ ਪਸੰਦ ਆਏਗਾ, ਸਕਰੀਨਸ਼ਾਟ ਸੈਂਡ ਕਰਕੇ ਦਿੱਤੇ WhatsApp number ਤੇ ਆਰਡਰ ਪਲੇਸ ਕਰ ਸਕਦੇ ਹੋ, ਆਪਣਾ ਸੂਟ ਬਾਈ ਕਰ ਸਕਦੇ ਹੋ। ਨੈਕਸਟ ਆਪਣੇ ਕੋਲ ਡਿਜੀਟਲ ਪ੍ਰਿੰਟ ਪਸ਼ਮੀਨਾ ਦੇ ਸੂਟ ਨੇ। ਇਹਨਾਂ ਸੂਟਾਂ ਤੇ ਆਫਰ ਆ। ਲੇਟੈਸਟ ਆਪਣੇ ਕੋਲ ਡਿਜ਼ਾਈਨ ਆਏ ਹੋਏ ਸੀ, ਮੈਚਿੰਗ ਸੂਟ ਰਹਿਣਗੇ ਵਿਦਆਊਟ ਦੁਪੱਟਾ। ਡਿਜੀਟਲ ਪ੍ਰਿੰਟ ਹੈਵੀ ਪਸ਼ਮੀਨਾ 2.5 ਮੀਟਰ ਸ਼ਰਟ ਰਹੇਗੀ, ਨਾਲ ਬਾਟਮ ਵੀ ਤੁਹਾਨੂੰ ਮੈਚਿੰਗ ਮਿਲੇਗੀ ਪਸ਼ਮੀਨੇ ਦੀ। ਦੋ ਸੂਟ ਦਾ ਪ੍ਰਾਈਸ ਰਹੇਗਾ 750। ਦੋ ਸੂਟ ਤੁਹਾਨੂੰ ਮਿਲਣਗੇ 750 ਦੇ ਵਿੱਚ। ਜੋ ਵੀ ਦੋ ਸੂਟ ਤੁਹਾਨੂੰ ਪਸੰਦ ਆਉਂਦੇ ਆ, ਸਕਰੀਨਸ਼ਾਟ ਸੈਂਡ ਕਰਕੇ 750 ਵਿੱਚ ਬਾਈ ਕਰ ਸਕਦੇ ਹੋ, ਸਕਰੀਨਸ਼ਾਟ ਸੈਂਡ ਕਰਕੇ with address and payment. Latest design ਹੈ, 10 ਮੀਟਰ ਤੁਹਾਨੂੰ ਇਹ ਮਿਲੇਗਾ। ਚੈਨਲ ਤੇ ਨਵੇਂ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। Thank you ਜੀ।